બસ ਪਤਾ ਨਹੀਂ ਕੀ ਕੁਚਰਦੇ ਰੰਗ ਨੇ ਬਾਰੋਂ ਕਿਦੇ ਫਿਰਦਾ ਤੁਰਦਾ ਸੱਪ ਆਇਆ ਘੋਨੇ ਚੋ ਉਹ ਕਿਤੇ ਲੜ ਗਿਆ ਜੀ ਗੁੜੀਆ ਘਰੇ ਸੀ ਜੀ ਉਹਨੂੰ ਪਤਾ ਲੱਗਾ ਡਾਕਟਰ ਨੂੰ ਤੁਰੰਤ ਫੋਨ ਕੀਤਾ ਜੀ ਡਾਕਟਰ ਸਾਹਿਬ ਆਏ ਨੇ ਟੀਕੇ ਲਾ ਗਏ ਨੇ ਕੁਝ ਦਵਾਈ ਉਹਨਾਂ ਲਿਖਤੀ ਮੈਂ ਮੈਡੀਕਲ ਤੋਂ ਲੈਣ ਗਿਆ ਤੇ ਜਿਆਦਾ ਹੀ ਜ਼ਹਿਰ ਚੜ ਗਿਆ ਜੀ ਤੇ ਮਗਰ ਬੇਟੀ ਨੇ ਫੋਨ ਕਰਤਾ ਦਵਾਈ ਨਾਲ ਲਈ ਤੂੰ ਉਹਦੀ ਮੌਤ ਹੋ ਚੁੱਕੀ ਹੈ ਜੀ ਸੱਪ ਹੀ ਲੜਿਆ ਸੱਪ ਹੀ ਲੜਿਆ ਜੀ ਜੱਕਦਮ ਬੱਸ 11:12 ਦਾ ਟਾਈਮ ਹੈ ਜੀ ਜੱਕ ਦਾ ਮੀ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ ਪੁੱਤਰਾ ਤੋਂ ਵੱਧ ਪਾਲੀ ਤੇ ਕਿੰਨੇ ਬੱਚੇ ਕਿੰਨੇ ਬੱਚੇ ਪੰਜ ਬੇਟੀਆਂ ਜੀ ਓ ਬੇਟੀਆਂ ਨੇ ਪੰਜ ਪੰਜ ਬੇਟੀਆਂ ਹੀ ਆ ਜੀ ਤੇ ਤੇ ਆਪ ਤੁਸੀਂ ਵੀ ਕਿਵੇਂ ਆਪ ਵੀ ਕਿੰਨੇ بیمار ਮੇਰੇ ਮੁਜੀ ਕਾਫੀ ਲੰਬੇ ਸਮੇਂ ਤੋਂ ਪੀਲੀਆ ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀਲੀਆ ਜੀ ਬਾਬਾ ਜੀ ਨੇ ਮਤ ਦਿੱਤੀ ਸੀਗੀ ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ ਐਡੇ ਹਾਲਾਤ ਮਾੜੇ ਹੋ ਗਏ ਸੀ ਦਵਾਈ ਕੋਰੀ ਕਰੀਏ ਦਿਹਾੜੀਦਾਰ ਬੰਦਾ ਹਾਂ ਮੈਂ ਵੀ ਇਕੱਲਾ ਕਮਾਉਣ ਵਾਲਾ ਸੀ ਪੰਚੀ ਤੇ ਪੈ ਗਿਆ ਜੀ ਤੇ ਦਵਾਈ ਹੁਣ ਥੋੜਾ ਜਿਆ ਕੁ ਕਿਤੇ ਦੀ ਜਿਹੜੀ ਪਾਇਪ ਸੀ ਲੀਵਰ ਦੀ ਬਲੌਕ ਹੋ ਗਈ ਜੀ ਬੜੀ ਲੰਮੇ ਸਮੇਂ ਤੋਂ ਦਵਾਈ ਚੱਲ ਰਹੀ ਹੈ ਜੀ ਤੇ ਜੇ ਦਵਾਈ ਰਹੀ ਦੀ ਟਖੰਡ ਚਾ ਮੁੱਕ ਜਾਂਦੀ ਜੀ ਖੱਡ ਚਾ ਲਈ ਦੀ ਤੇ ਦਵਾਈ ਮੁੱਕ ਜਾਂਦੀ ਜੀ ਉਧਰੋਂ ਬੇਟਿਆਂ ਦਾ ਪੜਾਈ ਦਾ ਵੀ ਬਹੁਤ ਉਕਾ ਇਹਦਾ ਇਹ ਹੀ ਰਜਗਾਰ ਸੀ ਵੀ ਚੱਲ ਦੁੱਧ ਨੂੰ ਦੁੱਧ ਪਾਵਾਂਗੇ ਸਾਡੀ ਕੋਈ ਘਰ ਦਾ ਲੂਣ ਮਿਰਚ ਖੱਟਾ ਚੱਲੀ ਜੂਗਾ ਤੇ ਤਨਾ ਚਲੋ ਤੱਕ ਸੁਣੋ ਇਹ ਅਗਲੇ 10ਵੇਂ ਮਹੀਨੇ ਚ ਨੇ ਸੂ ਪੈਣਾ ਜੀ ਕੋਈ 20 25 ਦਿਨਾਂ ਦੇ ਵਿੱਚ ਵਿੱਚ ਨੇ ਸੂ ਪੈਣਾ ਸੀ ਲਾਏ ਪਈ ਖੜੀ ਸੀ ਕੁਈ ਹੋਰ ਕਮਾਈ ਦਾ ਸਾਧਨ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਹੈਗਾ ਬਸ ਇਹ ਤਾਂ ਯਾਸਰਾ ਸੀ ਜਿਹੜਾ ਵੀ ਰੱਬ ਨੇ ਅੱਜ ਖੋਦਿਆ ਸਾਡੇ ਕੋਲ ਤੇ ਬੱਚਿਆਂ ਦੀ ਫਿਰ ਪੜ੍ਹਾਈ ਦਾ ਕਿਵੇਂ ਕਰਦਾ ਚੱਲਦਾ ਬਸ ਬੱਚਿਆਂ ਦਾ ਐਵੇਂ ਹੀ ਹੈ ਜੀ ਦਿਹਾੜੀ ਧਫਾ ਕਰੀਦਾ ਮੈਂ ਵੀ ਮੰਜੀ ਤੇ ਕੋਈ ਸੱਜਣ ਮਿੱਤਰ ਵੀਰ ਭਰਾ ਨੂੰ ਕਹਿ ਦਈਦਾ ਕੋਈ ਕਾਪੀਆਂ ਲੈ ਦਿੰਦਾ ਕੋਈ ਐਵੇਂ ਜੀ ਮੰਗ ਤਾ ਕੇ ਕਿ ਇਹਨਾਂ ਵਿਚਾਰੀਆਂ ਪੜ੍ਹਦੀਆਂ ਮੈਸਟਰਾਂ ਨੂੰ ਕਹਿ ਦਈਦਾ ਜੀ ਅੱਜ ਕੱਲ ਤੁਹਾਨੂੰ ਪਤਾ 350 ਦਾ ਤੇ ਚਾਜੀ ਹੋ ਗਿਆ ਮੋਬਾਈਲ ਤੇ ਕੰਮ ਆਉਂਦਾ ਜੀ ਤੇ ਮੰਗ ਤੰਗ ਕੇ ਕਿਥੇ ਮੋਬਾਈਲ ਲੈਤਾ ਕਿਸੇ ਨੇ ਜੀ ਤੇ ਜਦੋਂ ਨਹੀਂ ਹੁੰਦਾ ਮਸਟਰ ਨੂੰ ਕਹਿ ਦਈ ਜਾਂ ਜੀ ਕਦੀ ਕੋਈ ਸਰ ਪਵਾ ਦਿੰਦਾ ਨੈਟ ਕਦੀ ਕੋਈ ਸਰ ਪਵਾ ਦਿੰਦਾ ਜਿਵੇਂ ਜਿਵੇਂ ਵੈਗਰ ਨੂੰ ਚੰਗਾ ਲੱਗੇ ਜੀ ਬਸ ਗੁਜਾਰਾ ਹੋਈ ਜਾਂਦਾ ਮਾੜਾ ਮੋਟਾ ਅੱਜ ਇਹਦਾ ਇੱਕ ਆਸਰਾ ਹੈਗਾ ਸੀ ਅੱਜ ਉਹ ਵੀ ਉੱਟ ਗਿਆ ਜੀ ਕੀ ਮੰਗ ਕੀ ਕਰਦੇ ਮੰਗੇ ਹੋਈ ਜੀ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਚਲੋ ਕੋਈ ਮੇਰੀ ਗਰੀਬ ਦੀ ਹਲਫ ਕੀਤੀ ਜਾਵੇ ਕੋਈ ਦਵਾਰੇ ਮਸੂਨ ਵਾਲੀ ਮਾਝੀ ਲੈ ਲੂਗਾ ਮੈਂ ਤਾਂ ਕਰਜਾਈ ਵੀ ਹੋ ਗਿਆ ਸੀ ਦਾਣਾ ਵੀ ਜਿਹੜਾ ਪਾਉਂਦਾ ਰਿਹਾ ਲੈ ਲੈ ਕੇ ਦੁੱਧੀ ਕੋਲੋਂ ਆਸਰੇ ਨਾਲ ਵੀ ਚੱਲ ਸੂਗੀ ਤੇ ਤੈਨੂੰ ਦੁੱਧ ਪਾਈ ਜਾਵਾਂਗੇ ਸਾਡਾ ਲੈ ਜਾਊਗਾ ਮਾਂ ਕੇ ਇਹੀ ਕਰਦੇ ਜੀ ਸਾਡੀ ਜਿੰਨੀ ਵੀ ਕੋਈ ਹਲਪ ਕੀਤੀ ਜਾਵੇ ਬੜੇ ਭੈਣ ਭਰਾ ਵੀਰ ਭਰਾ ਐਨਆਰਓ ਬਹੁਤ ਬੈਠੇ ਆ ਜੀ ਤੇ ਗਰੀਬ ਦੀ ਬਹੁਤ ਹਲਪ ਕਰਨ ਵਾਲੇ ਵੱਧ ਤੋਂ ਵੱਧ ਕੋਈ ਮੈਨੂੰ ਦੇ ਸਕਣ ਤੇ ਮੈਂ ਬੇਟੀਆਂ ਦੀ ਮੇਰੀ ਪੜਾਈ ਵੀ ਬਹੁਤ ਔਖੀ ਹੋਈ ਪਈ ਤੇ ਹੁਣ ਇਹਦਾ ਆਸਰਾ ਜੀ ਉਹ ਵੀ ਮਟ ਗਿਆ ਮੈਂ ਵੀ ਬਿਮਾਰ ਆ। ਨਾਮ ਕੀ ਤੁਹਾਡਾ? ਪ੍ਰੇਮ ਸਿੰਘ ਜੀ। ਛਿੰਦ ਕਿਹੜਾ? ਪਸਤੀ ਲੱਧੂ ਵਾਲੀ ਜੀ। ਇਹ ਪੁੱਤ ਕੀ ਗਿਆ ਮਾਜਨ ਕਿਉਂ ਬਣਿਆ? ਇਹ ਮਾਜਨ ਪਤਾ ਨਹੀਂ ਕੀ ਹੋਇਆ। ਹਾਂ। ਸੋ ਨਾਲੀ ਸਾਡੀ ਮਾਜਨ ਸੀ। ਅੱਗੇ ਸਾਡਾ ਬੱਚਾ ਵੀ ਐਵੇਂ ਮਾਰਗ ਚਮੜੀ ਦੇ ਰੋਗ ਨਾਲ ਸਾਪ ਫਿਰੰਦੇ ਸੀ ਕਿਦਾਂ ਦੇ ਲੈ ਕੇ ਆ ਗੋ। ਮੈਂ ਮੰਮਾ ਨੇ ਵੀ ਕਿਹਾ ਸੀ ਸਾਪ ਕੋਮ ਦੇਵੇ ਦੇ ਨਿਗਾਰ ਰੱਖਿਓ। ਪਰ ਮੇਰੇ ਵੀ ਅੱਜ ਸਾਡੀ ਛੋਟੀ ਲਾੜੀ ਗਿਆ। ਤਪਨਰ ਗਿਆ ਪਤਨ ਹਾਂਜੀ ਸਾੜੀ ਗਵਾਂਡੀ ਵੀ ਦਾਦੇ ਦੇ ਦਿੰਦੇ ਵੀ ਸੱਪ ਤੋ ਰੇ ਵਰਦੇ ਤੁਹਾਡੇ ਘਰਾਂ ਕੋਲ ਨੰਮੋ ਨੋੰਦਣ ਵੀ ਆ ਕੇ ਦੱਸਿਆ ਸੀ ਉਹ ਕਹਿੰਦੇ ਨੇ ਵੀ ਸੱਪ ਤੋ ਰੇ ਵਰਦੇ ਮੇਰੇ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ ਇਹ ਗੋਲਜੀ ਪਤਮਾ ਜੀ ਹਾਂਜੀ ਉਹ ਸੂਨ ਵਾਲੀ ਸੀ ਆਈ ਤਨਾਵਿ ਸੋਚੀ ਸੀ ਵੀ ਜਸੂਏ ਕਿ ਮੈਂ ਸਿਨਾ ਆਵੀ ਉਹਨਾਂ ਦੇ ਖਾਂਗੇ ਪਰ ਸਾਨੂੰ ਨੇ ਜੇ ਬਧਾ ਵੀ ਸੋਹ ਦੱਪਾ ਲਾਈ ਉਹਨੇ ਮਾਰ ਜਾਣਾ